ਪਾਣੀ ਦੇ ਮੁੱਦੇ ਨੂੰ ਲੈ ਕੇ ਲਗਾਤਾਰ ਕਿਸਾਨ ਜਥੇਬੰਦੀ ਜਿਹੜੀਆਂ ਨੇ ਮੁੱਦਾ ਇਹ ਚੁੱਕਦੀਆਂ ਆ ਰਹੀਆਂ ਨੇ ਪਰ ਲੁਧਿਆਣੇ ਦੇ ਵਿੱਚ ਵੀ ਕਈ ਪਿੰਡਾਂ ਦੇ ਵਿੱਚ ਪਾਣੀ ਦੂਸ਼ਿਤ ਹੋ ਚੁੱਕਿਆ ਹੈ ਕਈ ਫੈਕਟਰੀਆਂ ਦੇ ਚੱਲਦੇ ਜਿਹਦਾ ਮੰਗੜ ਪਿੰਡ ਦੀ ਆਪਾਂ ਇਹਨਾਂ ਇਸ਼ੂਸ ਦੇ ਉੱਤੇ ਅਸੀਂ 28 18 ਫਰਵਰੀ ਨੂੰ ਮੀਟਿੰਗ ਸੱਦ ਲਈ ਅਗਲੀ ਚੰਡੀਗੜ੍ਹ ਚ ਉਹਦੇ ਤੇ ਅਸੀਂ ਡਿਟੇਲ ਹੋਰ ਡਿਸਕਸ਼ਨ ਕਰਕੇ ਤੇ ਅਸੀਂ ਮੋਰਚਾ ਲਾਉਣ ਵਾਲੇ ਛੇਤੀ ਬੁੱਡੇ ਦਰਿਆ ਨੂੰ ਲੈ ਕੇ 650 ਕਰੋੜ ਰੁਪਏ ਸਾਰੇ ਪਾਣੀ ਦਾ ਪੰਜਾਬ ਲਈ ਇੱਕ ਇੱਕ ਚੀਜ਼ ਦੀ ਗੱਲ ਕਰੋ ਅਸੀਂ ਇੰਨਾ ਡੀਪ ਲਿੰਸ ਸਟੱਡੀ ਕੀਤਾ ਪੰਜਾਬ ਵਿੱਚ ਕਾਲਾ ਫੀਲੀਆ ਫੈਲ ਰਿਹਾ ਹੈ ਪੰਜਾਬ ਨੰਬਰ 1 ਤੇ ਆ ਗਈ ਸਟੇਟ ਦੇਸ਼ ਵਿੱਚ 85% ਕਾਲੇ ਫੀਲੀਏ ਦੇ ਕੇਸ ਨੇ ਪੰਜਾਬ ਨੰਬਰ 1 ਤੇ ਆਲਰੇਡੀ ਹੈਗਾ ਕੈਂਸਰ ਦੇ ਕੇਸਿਸ ਵਿੱਚ ਇਹਦੀ ਸਾਨੂੰ ਚਿੰਤਾ ਹੈ ਔਰ ਸਾਨੂੰ ਅਫਸੋਸ ਹੈ ਵੀ ਸਰਕਾਰਾਂ ਜਿਹੜੀਆਂ ਨੇ ਉਹ ਕਿਸਾਨਾਂ ਤੇ ਪਰਾਲੀ ਦਾ ਰੋਲਾ ਪਾ ਕੇ ਪੱਲਾ ਝਾੜਦਿਆਂ ਪਰਾਲੀ ਦਾ ਪੋਲੂਸ਼ਨ ਟੋਟਲ ਪੋਲੂਸ਼ਨ ਦਾ 7% ਹੈ 93% ਪੋਲੂਸ਼ਨ ਜਿਹੜਾ ਇੰਡਸਟਰੀਅਲ ਪੋਲੂਸ਼ਨ ਹੈ ਬਿਲਡਰਸ ਦਾ ਪੋਲੂਸ਼ਨ ਹੈ ਟਰਾਂਸਪੋਰਟ ਦਾ ਪੋਲੂਟਿਸ ਪੋਲੂਸ਼ਨ ਹੈ ਕੌਟਲਾਂ ਦਾ ਪੋਲੂਸ਼ਨ ਹੈ ਤੋਂ ਇਹ ਇਹਨਾਂ ਤੇ ਅਸੀਂ ਗੰਭੀਰਤਾ ਨਾਲ ਸੋਚਣ ਵਾਸਤੇ 18 ਦੀ ਮੀਟਿੰਗ ਸੱਦੀ ਹੈ ਉਹਦੇ ਬਾਅਦ ਅਸੀਂ ਮੋਰਚੇ ਦੀ ਡੇਟ ਅਨਾਉਂਸ ਕਰਾਂਗੇ ਮਤਲਬ ਇਹਦੇ ਤੇ ਵੀ ਤੁਸੀਂ ਹੁਣ ਮੋਰਚਾ ਜਿਹੜਾ ਖੋਲੋਗੇ 18 ਤਰੀਕ ਦੀ ਮੀਟਿੰਗ ਵਿਚਾਰ ਕਰਕੇ ਮੋਰਚਾ ਖੋਲ੍ਹਾਂਗੇ ਇਸ ਇੱਕ ਪਰ ਪਾਣੀ ਦੇ ਮੁੱਦੇ ਤੇ ਸਮਝਣਾ ਚਾਹੀਦਾ ਹੈ ਸਾਡੀ ਪਾਰਲੀਮੈਂਟ ਵਿੱਚ ਰਿਪੋਰਟ ਲੇਟੈਸਟ ਪਿਛਲਾ ਸੈਸ਼ਨ ਸੀ ਉਹ ਪੇਸ਼ ਹੋ ਗਈ ਉਹਦੇ ਵਿੱਚ ਬੜਾ ਬਾਰੇ ਸਰਕਾਰ ਨੇ ਕਲੀਅਰ ਘਟ ਮੰਨੇ ਹੈ ਕੋਈ ਪੰਜਾਬ ਦੀ ਸਥਿਤੀ ਕ੍ਰਿਟੀਕਲ ਸਟੇਜ ਤੇ ਪਹੁੰਚ ਗਈ ਹੈ ਦੇਸ਼ ਵਿੱਚ ਸਭ ਤੋਂ ਖਤਰਨਾਕ ਪਾਣੀ ਦੀ ਸਥਿਤੀ ਜੇ ਹੈ ਤਾਂ ਪੰਜਾਬ ਚ ਹੈ ਦੂਜੇ ਨੰਬਰ ਤੇ ਹਰਿਆਣਾ ਹੈ ਇਹੀ ਨਹੀਂ ਇੱਕ ਰਿਪੋਰਟ ਇਹ ਵੀ ਪੇਸ਼ ਹੋ ਚੁੱਕੀ ਪਾਰਲੀਮੈਂਟ ਦੇ ਵਿੱਚ ਵੀ ਪੰਜਾਬ ਦਾ ਜਿਹੜਾ ਪਾਣੀ ਇੱਕ 100 ਮੀਟਰ ਤੋਂ ਹੇਠਾਂ ਹੈ ਉਹ ਪਾਣੀ ਨਾ ਪੀਣ ਦੇ ਲਾਇਕ ਹੈ ਮਨੁੱਖ ਦੇ ਨਾ ਫਸਲਾਂ ਨੂੰ ਡਾਉਣ ਦੇ ਲਾਇਕ ਹੈ ਉਹਦੇ ਵਿੱਚ ਲੈਡ ਹੈ ਉਹਦੇ ਵਿੱਚ ਨਾਈਟ੍ਰੇਟਸ ਨੇ ਉਹਦੇ ਵਿੱਚ ਆਰਸੀਨਿਕਸ ਨੇ ਤੇ ਸਾਡੇ ਲਈ ਤਾਂ ਬਹੁਤ ਚਿੰਤਾ ਦਾ ਵਿਸ਼ਾ ਹੋਰ ਉਹਨਾਂ ਨੇ ਕਹਿਤਾ 2024 'ਚ ਅਸੀਂ ਉੱਥੇ ਪਹੁੰਚਣ ਵਾਲੇ 2024 'ਚ ਉਹਨੇ 'ਚ ਅਸੀਂ ਪਹੁੰਚਾਂਗੇ ਤੇ ਫਿਰ ਜੇ ਪੰਜਾਬ ਦੇ ਲੋਕਾਂ ਨੂੰ ਪੀਣ ਲਈ ਵੀ ਪਾਣੀ ਨਹੀਂ ਮਿਲਣਾ ਫਿਰ ਜਿਹੜੀ ਹੈਪਟਾਈਟਸ ਸੀ ਤੇ ਕੈਂਸਰ ਵਰਗੀਆਂ ਬਿਮਾਰੀਆਂ ਨੂੰ ਸਿੱਧੀਆਂ-ਸਿੱਧੀਆਂ ਸਾਡੇ ਘਰਾਂ 'ਚ ਬੜਨ ਗਈਆਂ ਤਾਂ ਇਹ ਤਾਂ ਬਹੁਤ ਚਿੰਤਾ ਦਾ ਵਿਸ਼ਾ ਹੈ ਸੀ ਇਸੇ ਲਈ 18 ਤਾਰੀਖ ਨੂੰ ਮੀਟਿੰਗ ਬਹੁਤ ਡਿਟੇਲਡ ਇਸੇ ਚਰਚਾ ਕਰਕੇ ਇਹਨਾਂ ਮੁੱਦਿਆਂ ਤੇ ਫਿਰ ਅਸੀਂ ਮੋਰਚੇ ਦੀ ਡੇਟ ਅਨਾਉਂਸ ਕਰਾਂਗੇ ਜਿਹੜੀਆਂ ਇੰਡਸਟਰੀ ਦੀ ਤੁਸੀਂ ਗੱਲ ਕੀਤੀ ਵੀ ਜਿਹੜੀਆਂ ਇੰਡਸਟਰੀ ਪਾਰ ਧਰਤੀ 'ਚ ਪਾਣੀ ਪਾਰੀਆਂ ਨੇ ਕੀ ਲੱਗਦਾ ਕਿ ਉਹਨਾਂ ਦੇ ਵਾਸਤੇ ਵੀ ਕੋਈ ਸਰਕਾਰ ਨੂੰ ਕੋਈ ਨਾ ਕੋਈ ਬਹੁਤ ਸੀ ਜੀ ਕਰਨਾ ਕਰਨਾ ਪਊ ਅਸੀਂ ਉਸੇ ਲਈ ਤਾਂ 18 ਤਾਰੀਖ ਨੂੰ ਮੀਟਿੰਗ ਸਦੀ ਜਿਨੇ ਜਿਨੇ ਕੋਈ ਸਰਕਾਰ ਨੂੰ ਮੋਰਚਾ ਮੋਰਚੇ ਦੀ ਡੇਟ ਤਾਂ ਅਨਾਉਂਸ ਕਰਾ ਲ ਲੱਗਦਾ ਵੀ ਜਿਹੜੇ ਪਾਣੀ ਕੋ ਜਦੋਂ ਹੁਣ ਪਾਣੀ ਨੂੰ ਆਪਾਂ ਪਾਣੀ ਪਿੱਛੇ ਲੜਾਈਆਂ ਹੋ ਰਹੀਆਂ ਨੇ ਜਿਹੜੇ ਸਟੇਟਾਂ ਦੇ ਵਿੱਚ ਕਿ ਜਿਹੜਾ ਪਾਣੀ ਸਾਡੇ ਕੋਲੇ ਹੈਗਾ ਉਹਨੂੰ ਬਚਾਉਣ ਵਾਸਤੇ ਵੀ ਜਿਹੜਾ ਸੰਘਰਸ਼ ਦੇਖੋ ਪੰਜਾਬ ਕਮਿਟੀ ਨੇ ਕਿਹਾ ਵੀ ਹਰ ਖੇਤ ਤੱਕ ਨਹਿਰੀ ਪਾਣੀ ਪਹੁੰਚਾਉਣਾ ਹੈ ਪਰ ਉਹਨਾਂ ਨੇ ਪਹੁੰਚਾਇਆ ਨਹੀਂ ਹਾਂਜੀ ਇਹਦੀ ਤਾਂ ਉਹ ਕੰਨੀ ਘਤਰਾ ਰਹੀ ਹੈ ਪਾਣੀ ਵਾਰੇ ਉਹ ਪੂਰੀ ਸੀਰੀਅਸ ਨਹੀਂ ਹੈ ਇਸ ਨੂੰ ਅਸੀਂ ਬਹੁਤ ਫੈਦਤ ਨਾਲ ਲੈ ਰਹੇ ਆਂ ਪਾਣੀ ਪੰਜਾਬ ਦਾ ਮੁੱਖਣ ਨਾਲ ਹੈ ਇਹਦੇ ਲਈ ਅਸੀਂ ਸਾਡਾ ਅਸੀਂ ਬਾਤ ਹੀ ਨਹੀਂ ਸਕਦੇ ਜੇ ਸਾਨੂੰ ਨਹਿਰੀ ਪਾਣੀ ਨਹੀਂ ਮਿਲਦਾ ਇਹ ਇਦੋਂ ਬਿਨਾਂ ਜਿਹੜਾ ਗੰਦਾ ਪਾਣੀ ਪ੍ਰੋਡਕਸ਼ਨ ਕੀਤਾ ਜਾ ਰਿਹਾ ਜਿਹੜਾ ਲੋਕਾਂ ਨੂੰ ਬਿਮਾਰੀਆਂ ਨੂੰ ਦੂਜਾ ਸਾਰਾ ਪੈਦਾ ਕਰ ਰਿਹਾ ਇਹ ਵੀ ਸਾਡਾ ਇਸ਼ੂ ਹੈ ਇਸ ਤੋਂ ਬਨਾ ਚੰਡੀਗੜ੍ਹ ਦਾ ਮਾਮਲਾ ਜਿਵੇਂ ਜਾਂ ਬਦਦਕਾਰਾਂ ਦਾ ਮੌਲਾ ਪੰਜਾਬ ਨੂੰ ਇਹਨਾਂ ਸਾਰੀਆਂ ਗੱਲਾਂ ਦੇ ਇਕੱਠਾ ਕਰਕੇ ਅਸੀਂ ਅਗਲੀ ਮੀਟਿੰਗ 'ਚ ਵਿਚਾਰ ਕਰਕੇ ਅੱਗੇ ਕਰਜ਼ਾ ਮਾਫੀ ਹੈ ਇਹਦੇ ਤੇ ਮੌਸਮ ਲਾਵਾ ਇੱਕ ਗੱਲ ਸਮਝਣੀ ਪਾ ਰਹੀਆਂ ਕੱਢ ਵੀ ਰਹੀਆਂ ਪਾਣੀ ਹਾਂਜੀ ਹਾਂਜੀ ਹੁਣ ਸਾਡੇ ਕਿਸਾਨਾਂ ਨੂੰ ਤਾਂ ਬਦਨਾਮ ਹੀ ਕਰ ਰਹੇ ਆ ਇਹਨਾਂ ਨੇ ਪਾਣੀ ਹੀਠੋ ਕੱਢ ਲਿਆ ਹੁਣ ਝੋਨਾ ਤਾਂ ਜਿਹੜਾ ਹੁੰਦਾ 6 ਮਹੀਨੇ ਦੀ ਫਸਲ ਉਹ ਚ ਤੈਤ ਕੀਤਾ ਬਰਸਾਤ ਹੀ ਹੋਈ ਗਈ ਤੇ ਕਣਕਾਂ ਨੂੰ ਪਾਣੀ ਇੱਕ ਇੱਕ ਦੋ ਦੋ ਲੱਗਦੇ ਆ ਗੰਨੇ ਨੂੰ ਪਾਣੀ ਘਟ ਲੱਗਦਾ ਆ ਸੋਏ ਜਿਹੜਾ ਬੇਸਟ ਪਾਣੀ ਜਾਂਦਾ ਜਦਾ ਫੈਕਟਰੀਆਂ ਦੇ ਵਿੱਚ ਆ 25 25 30 30 ਇੰਚ ਦੇ ਬੋਰ ਕੀਤੇ ਹੋਏ ਆ ਤੇ ਉਹ ਲਗਾਤਾਰ ਚੱਲੀ ਜਾਂਦੇ ਆ ਤੇ ਉਹ ਪਾਣੀ ਤੇ ਉਹ ਖਤਮ ਕਰ ਰਿਹਾ ਦੇਖੋ ਪਾਣੀਆਂ ਦੀ ਲੜਾਈ ਜਿਸ ਤਰ੍ਹਾਂ ਰਾਜੇਵਾਲ ਸਾਹਿਬ ਨੇ ਦੱਸਿਆ ਕਿ ਅਸੀਂ ਲੜ ਰਹੇ ਆਂ ਲੜਾਂਗੇ ਮਰਦੇ ਦਮ ਤੱਕ ਲੜਾਂਗੇ ਜਿਹੜਾ ਪੰਜਾਬ ਦਾ ਪਾਣੀ ਆ ਅਸੀਂ ਪੰਜਾਬ ਦਾ ਪਹਿਲਾ ਹੱਕ ਪੰਜਾਬ ਦਾ ਆ ਇਸ ਕਰਕੇ ਪੰਜਾਬ ਨੂੰ ਪਾਣੀ ਦੇਣ ਵਾਸਤੇ ਦੇਖੋ ਜੇ ਤਾਂ ਨਹਿਰੀ ਪਾਣੀ ਸਾਨੂੰ ਦਰਿਆਈ ਪਾਣੀ ਪੰਜਾਬ ਨੂੰ ਮਿਲਦਾ ਤਾਂ ਫੇਰ ਸਾਡਾ ਪਾਣੀ ਕਦੀ ਵੀ ਨਹੀਂ ਖਤਮ ਹੁੰਦਾ ਤਾਂ ਜੇ ਸਾਡੀਆਂ ਸਰਕਾਰਾਂ ਨੇ ਇਹ ਪਾਣੀ ਦੂਜੀਆਂ ਸਟੇਟਾਂ ਨੂੰ ਦੇਣਾ ਜਦੋਂ ਹੜ੍ਹ ਆਉਣੇ ਆ ਉਦੋਂ ਪੰਜਾਬ ਨੂੰ ਡੋਬਣਾ ਫੇਰ ਜਿਹੜੀ ਆ ਸਥਿਤੀ ਪੰਜਾਬ ਦੀ ਡਾਮਾ ਡੋਲ ਹੋਊਗੀ ਤੇ ਜਿਹੜੀ ਆ ਲੜਾਈ ਉਹਨਾਂ ਨਾਲ ਸਮੇਂ ਚ ਲੜਾਂਗੇ ਪਰ ਪਾਣੀ ਦੇ ਮੁੱਦੇ ਤੇ ਕਿਸਾਨਾਂ ਵੱਲੋਂ ਵੱਡਾ ਧਾਂਨਾ ਲਾਉਣ ਦਾ ਇਹ ਐਲਾਨ ਕੀਤਾ ਗਿਆ ਹੈ ਕਿ ਜਲਦ ਵੱਡਾ ਧਾਂਨਾ ਲਾਇਆ ਜਾਊਗਾ ਕਹਿੰਦੇ ਕਿ ਪਾਣੀ ਜਿਹੜਾ ਫੈਕਟਰੀਆਂ ਆਲੇ ਨੇ ਉਹ ਗੰਦਲਾ ਪਾਣੀ ਵਾਰ ਰਹੇ ਨੇ ਵਿੱਚ ਤੇ ਵੱਡੇ ਬੂਰਾਂ ਦਾ ਹੀ ਪਾਣੀ ਕੱਢਿਆ ਜਾਂਦਾ ਦੇਖੋ ਜਮੀਨ ਦੇ ਵਿੱਚ ਪਾਣੀ ਜਿਹੜਾ ਬੋਰਵੈਲਸ ਦੇ ਨਾਲ ਪਾਣੀ ਪੋਣਾ ਉਹ ਤੇ ਬਿਲਕੁਲ ਇਲੀਗਲ ਹੈ ਇਹੋ ਜੀ ਕੋਈ ਵੀ ਜੇ ਤੁਹਾਡੇ ਉਹਨਾਂ ਕੋਲ ਜੇ ਸ਼ਿਕਾਇਤ ਹੈ ਇਹ ਕੋਈ ਖਾਸ ਫੈਕਟਰੀ ਆ ਅਸੀਂ ਚੈੱਕ ਕਰ ਲੈਨੇ ਇਮੀਡੀਏਟਲੀ ਜਿਹੜੀਆਂ ਵੱਡੀਆਂ ਫੈਕਟਰੀਆਂ ਹੀ ਆ ਉਹਨਾਂ ਦੇ ਜਿਹੜੇ ਡਾਈਇੰਗ ਯੂਨਿਟਸ ਕੋਈ ਵੱਡੇ ਯੂਨਿਟਸ ਆ 12 ਡਾਈਇੰਗ ਯੂਨਿਟਸ ਆ ਆਪਣੇ ਲੁਧਿਆਣਾ ਸ਼ਹਿਰ ਦੇ ਵਿੱਚ ਇਹ ਡਾਈਇੰਗ ਯੂਨਿਟਸ ਜਿਹੜੇ ਇਹਨਾਂ ਨੂੰ 31 3 24 ਤੱਕਰ ਇਹਨਾਂ ਦੇ ਆਪਣੇ ਐਫਲੂਐਂਟ ਟ੍ਰੀਟਮੈਂਟ ਪਲਾਨ ਲੱਗੇ ਆ ਉਹਦੇ ਚੋਂ ਪਾਣੀ ਟ੍ਰੀਟ ਕਰਕੇ ਤੇ ਮਿਊਨਿਸਪਲ ਕਾਰਪੋਰੇਸ਼ਨ ਦੇ ਸੀਵਰ ਦੇ ਵਿੱਚ ਪਾਉਣ ਦੀ ਆਗਿਆ 24 31 3 24 ਤੱਕ ਹੈ ਉਸ ਤੋਂ ਬਾਅਦ ਉਹ ਵੀ ਖਤਮ ਹੈ ਔਰ ਇਸ ਤੋਂ ਬਿਨਾ ਜਿਹੜੇ ਇੰਡੀਪੈਂਡੈਂਟ ਸਕੇਟਰ ਡਾਈਨ ਯੂਨਿਟ ਲੱਗੇ ਹੋਏ ਨੇ ਉਹਨਾਂ ਦੇ ਵਿੱਚ ਆਪਣੇ ਐਫਲੂਐਂਟ ਟ੍ਰੀਟਮੈਂਟ ਪਲਾਂਟ ਲੱਗੇ ਹੋਏ ਨੇ ਬਟ ਉਹ ਸਾਡੇ ਨੋਰਮਸ ਨੂੰ ਫੋਲੋ ਨਹੀਂ ਕਰਦੇ ਉਹਨਾਂ ਨੂੰ ਅਸੀਂ ਲਗਾਤਾਰ ਨੋਟਿਸ ਦੇ ਰਹੇ ਹਾਂ ਔਰ ਉਹਨਾਂ ਦੇ ਵੀ ਡਿਸਕਨੈਕਸ਼ਨ ਜਿਹੜੇ ਉਹ ਅਸੀਂ ਕਰਾਂਗੇ ਇਨ ਦ ਡੂ ਪ੍ਰੋਸੈਸ ਆਫ ਲਾ ਲੇਕਿਨ ਮੇਰੇ ਕੋਲ ਅਜੇ ਇਹੋ ਜਿਹੀ ਕੋਈ ਸ਼ਿਕਾਇਤ ਨਹੀਂ ਆਈ ਕਿ ਕੋਈ ਯੂਨਿਟ ਜਿਹੜਾ ਹੈ ਉਹ ਪਾਣੀ ਗਰਾਊਂਡ ਵਾਟਰ ਦੇ ਵਿੱਚ ਮਤਲਬ ਡਿਸਚਾਰਜ ਕਰ ਰਿਹਾ ਹੋਵੇ ਸੋ ਜੇਕਰ ਤੁਹਾਡੇ ਕੋਲ ਕੋਈ ਸੂਚਨਾ ਹੈਗੀ ਹੈ ਸਾਨੂੰ ਦਿਓ ਅਸੀਂ ਚੈੱਕ ਕਰਵਾ ਕੇ ਅਸੀਂ ਉਹਦਾ ਉਹ ਉਸ ਫੈਕਟਰੀ ਦੇ ਖਿਲਾਫ ਪੋਲੂਸ਼ਨ ਕੰਟਰੋਲ ਬੋਰਡ ਵੀ ਲਿਖ ਦਾਂਗੇ ਜਿਹੜਾ ਬੰਦਾ ਇਸ ਤਰ੍ਹਾਂ ਦੀ ਕੋਈ ਜਿਹੜੀ ਦੇਰਸੇ ਕ੍ਰਾਈਮ ਜਿਹੋ ਜਿਹਾ ਕ੍ਰਿਮੀਨਲ ਕੰਮ ਕਰ ਰਿਹਾ ਉਹਦੇ ਖਿਲਾਫ ਅਸੀਂ ਵੀ ਪੋਲੂਸ਼ਨ ਕੰਟਰੋਲ ਬੋਰਡ ਨੂੰ ਕਹਾਂਗੇ ਕਿ ਉਹਦਾ ਫੈਕਟਰੀ ਬੰਦ ਕੀਤੀ ਜਾਵੇ ਸੀਲਿੰਗ ਕੀਤੀ ਜਾਵੇ ਔਰ ਉਹਦਾ ਬਿਜਲੀ ਦਾ ਕਨੈਕਸ਼ਨ ਵਗੈਰਾ ਜਿਹੜਾ ਉਹ ਲਿਆ ਐਨਓਐਸ ਵੀਗਰ ਡਰਾਵ ਵਿਡਰਾਅ ਕਰ ਲੈ ਕੰਸੈਂਟ ਟੂ ਆਪਰੇਟ ਕੰਸੈਂਟ ਟੂ ਸਟੈਬਲਿਸ਼ਮੈਂਟ ਜਿਹੜੇ ਨੇ ਉਹ ਪੋਲੂਸ਼ਨ ਕੰਟਰੋਲ ਬੋਰਡ ਕਰਦਾ ਤਾਂ ਉਹ ਇਮੀਡੀਏਟਲੀ ਕਰ ਲੈਂਦੇ ਇਹ ਵੀ ਸ਼ਿਕਾਇਤ ਸੂਪ ਸਾਬਤ ਹੋ ਜਾਂਦੀ ਹੈ